ਤੁਸੀਂ ਸੁਣ ਰਹੇ ਹੋ Punjabi Radio U S A ਤੇ ਸਿੱਖ ਇਤਿਹਾਸ ਦੇ ਵਿੱਚ ਅੱਜ ਦਾ ਦਿਨ। ਅੱਜ ਇੱਕੀ ਦਸੰਬਰ ਹੈ। ਗੁਰੂ ਗੋਬਿੰਦ ਸਿੰਘ ਸਾਹਿਬ ਨੇ ਸਤਾਰਾਂ ਦਸੰਬਰ ਦੀ ਰਾਤ ਲੰਮੇ ਜੱਟਪੁਰੇ ਬਿਤਾਈ ਸੀ, ਜਿੱਥੇ ਰਾਏ ਕੱਲਾ ਆਪ ਨੂੰ ਮਿਲਣ ਆਇਆ ਅਤੇ ਆਪਣੇ ਨਾਲ ਰਾਏਕੋਟ ਲੈ ਗਿਆ ਸੀ। ਉਸ ਨੇ ਆਪਣੇ ਸਾਥੀ ਨੂਰਾ ਮਾਹੀ ਨੂੰ ਸਰਹੰਦ ਭੇਜ ਕੇ ਮਾਤਾ ਗੁਜਰੀ ਅਤੇ ਬੱਚਿਆਂ ਦੀ ਸ਼ਹੀਦੀ ਦੀ ਖਬਰ ਤਸਦੀਕ ਕਰਵਾਈ। ਦੋ ਰਾਤਾਂ ਇੱਥੇ ਰਹਿਣ ਮਗਰੋਂ ਇੱਥੋਂ ਚੱਲ ਕੇ ਗੁਰੂ ਸਾਹਿਬ ਤਖਤੂਪੁਰੇ ਪੁੱਜੇ। ਇੱਥੇ ਆਪ ਨੇ ਆਪਣੇ ਨਾਲ ਆਏ ਪੰਜ ਮੁਸਲਮਾਨ ਮੁਰੀਦਾਂ ਨੂੰ ਅਲਵਿਦਾ ਆਖੀ ਅਤੇ ਆਪ ਘੋੜੇ ਤੇ ਸਵਾਰ ਹੋ ਕੇ ਅੱਗੇ ਚੱਲ ਪਏ। ਫੇਰ ਆਪ ਬੰਦੇਹ ਹੁੰਦੇ ਹੋਏ ਭਦੌੜ ਪੁੱਜੇ। ਵੀਹ ਦਸੰਬਰ ਦੀ ਰਾਤ ਉੱਥੇ ਬਿਤਾਉਣ ਮਗਰੋਂ ਇੱਕੀ ਦਸੰਬਰ ਸਤਾਰਾਂ ਸੌ ਪੰਜ ਦੇ ਦਿਨ ਆਪ ਦੀਨਾ ਪਿੰਡ ਦੇ ਵਿੱਚ ਜਾ ਠਹਿਰੇ। ਇੱਕੀ ਦਸੰਬਰ ਅਠਾਰਾਂ ਸੌ ਚੁਤਾਲੀ ਜਦੋਂ ਹੀਰਾ ਸਿੰਘ ਡੋਗਰੇ ਨੂੰ ਰਾਣੀ ਜਿੰਦਾ ਦੇ ਇਕੱਠਾਂ ਦਾ ਪਤਾ ਲੱਗਿਆ ਤਾਂ ਉਹ ਘਬਰਾ ਗਿਆ। ਉਸ ਨੂੰ ਜਾਪਣ ਲੱਗ ਗਿਆ ਕਿ ਕੋਈ ਨਾ ਕੋਈ ਸਿੱਖ ਫੌਜੀ ਉਸ ਨੂੰ ਜ਼ਰੂਰ ਕਤਲ ਕਰ ਦੇਵੇਗਾ। ਇਸ ਕਰਕੇ ਉਸਨੇ ਜੰਮੂ ਨੂੰ ਭੱਜ ਜਾਣ ਦਾ ਫੈਸਲਾ ਕੀਤਾ। ਉਸ ਨੇ ਆਪਣਾ ਤੇ ਲਾਹੌਰ ਦਰਬਾਰ ਦੇ ਹੀਰੇ ਜਵਾਹਰਾਤ ਅਤੇ ਹੋਰ ਸਾਰਾ ਖਜ਼ਾਨਾ ਇਕੱਠਾ ਕੀਤਾ ਅਤੇ ਸੱਤ ਹਾਥੀਆਂ ਤੇ ਲੱਦ ਲਿਆ। ਇੱਕੀ ਦਸੰਬਰ ਅਠਾਰਾਂ ਸੌ ਚੁਤਾਲੀ ਨੂੰ ਉਹ ਸਾਰੀ ਚਾਰ ਹਜ਼ਾਰ ਡੋਗਰਾ ਫੌਜ ਦੇ ਨਾਲ ਲਾਹੌਰ ਤੋਂ ਜੰਮੂ ਵੱਲ ਨੂੰ ਚੱਲ ਪਿਆ। ਛੇਤੀ ਹੀ ਇਸ ਦੀ ਖਬਰ ਸਿੱਖ ਜਰਨੈਲਾਂ ਨੂੰ ਮਿਲ ਗਈ। ਬਹੁਤ ਸਾਰੀ ਸਿੱਖ ਫੌਜ ਘੋੜਿਆਂ ਤੇ ਸਵਾਰ ਹੋ ਕੇ ਇਹਨਾਂ ਦੇ ਪਿੱਛੇ ਚੱਲ ਪਈ। ਰਸਤੇ ਦੇ ਵਿੱਚ ਸਿੱਖਾਂ ਤੇ ਡੋਗਰਿਆਂ ਦੇ ਵਿੱਚ ਖੂਬ ਲੜਾਈ ਹੋਈ। ਇਸ ਲੜਾਈ ਦੇ ਵਿੱਚ ਬਹੁਤ ਸਾਰੇ ਡੋਗਰੇ ਮਾਰੇ ਗਏ। ਲਾਹੌਰ ਤੋਂ ਪੈਂਤੀ ਚਾਲੀ ਕਿਲੋਮੀਟਰ ਦੂਰ ਤੱਕ ਇਹ ਲੜਾਈ ਹੁੰਦੀ ਗਈ। ਸਿੱਖ ਫੌਜ ਨੇੜੇ ਪੁੱਜੀ ਵੇਖ ਕੇ ਹੀਰਾ ਸਿੰਘ ਪੰਡਤ ਜੱਲਾ, ਸੋਹਣ ਸਿੰਘ ਪੁੱਤਰ ਗੁਲਾਬ ਸਿੰਘ ਡੋਗਰਾ ਅਤੇ ਲਾਭ ਸਿੰਘ ਡੋਗਰਾ ਇੱਥੇ ਲੁਕ ਗਏ। ਪਰ ਕੁਝ ਚਿਰ ਮਗਰੋਂ ਜਦ ਉਹਨਾਂ ਨੂੰ ਬਹੁਤ ਪਿਆਸ ਲੱਗੀ ਤਾਂ ਉਹ ਖੂਹ ਦੇ ਵੱਲ ਭੱਜੇ ਆਏ। ਸਿੱਖ ਫੌਜੀਆਂ ਦੀ ਨਿਗਾਹ ਉਹਨਾਂ ਵੱਲ ਪਈ ਤਾਂ ਉਹਨਾਂ ਨੇ ਇਹਨਾਂ ਤੇ ਬੰਦੂਕਾਂ ਦੇ ਨਾਲ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੱਤੀਆਂ। ਇਹਨਾਂ ਦੇ ਨਾਲ ਹਾਥੀ ਤੇ ਬੈਠਾ ਸੋਹਣ ਸਿੰਘ ਮਾਰਿਆ ਗਿਆ। ਲਾਭ ਸਿੰਘ ਡੋਗਰੇ ਨੂੰ ਵੀ ਗੋਲੀ ਲੱਗੀ। ਉਹ ਘੋੜਾ ਭਜਾ ਕੇ ਜੰਮੂ ਵੱਲ ਨੂੰ ਚਲਾ ਗਿਆ। ਸਿੱਖ ਫੌਜਾਂ ਨੇ ਉਸ ਦਾ ਪਿੱਛਾ ਕੀਤਾ ਅਤੇ ਸੱਤ ਅੱਠ ਕਿਲੋਮੀਟਰ ਦੂਰ ਜਾ ਕੇ ਉਸ ਨੂੰ ਘੇਰ ਕੇ ਮਾਰ ਦਿੱਤਾ। ਇਸ ਦੇ ਨਾਲ ਹੀ ਸਿੱਖ ਫੌਜੀਆਂ ਨੇ ਹੀਰਾ ਸਿੰਘ ਤੇ ਵੀ ਹਮਲਾ ਕੀਤਾ। ਉਸ ਨੇ ਅੱਗੋਂ ਟਾਕਰਾ ਕੀਤਾ ਸੀ, ਪਰ ਇੱਕ ਸਿੱਖ ਦੇ ਨੇਜ਼ੇ ਦੇ ਨਾਲ ਉਹ ਮਾਰਿਆ ਗਿਆ। ਇਹਨਾਂ ਸਾਰਿਆਂ ਦੇ ਮਰਨ ਮਗਰੋਂ ਫੌਜਾਂ ਦਰਬਾਰ ਦਾ ਸਾਰਾ ਖਜ਼ਾਨਾ ਤੇ ਹੋਰ ਸਾਰਾ ਮਾਲ ਪੱਤਾ ਲੈ ਕੇ ਲਾਹੌਰ ਮੁੜ ਗਈਆਂ। ਇੱਕੀ ਦਸੰਬਰ ਅਠਾਰਾਂ ਸੌ ਪੰਤਾਲੀ ਸਿੱਖਾਂ ਦਰਅਸਲ ਲਾਹੌਰ ਦਰਬਾਰ ਅਤੇ ਅੰਗਰੇਜ਼ਾਂ ਦੇ ਵਿੱਚ ਦੂਜੀ ਲੜਾਈ ਇੱਕੀ ਦਸੰਬਰ ਅਠਾਰਾਂ ਸੌ ਪੰਤਾਲੀ ਦੇ ਦਿਨ ਫੇਰੂ ਸ਼ਹਿਰ ਦੇ ਵਿੱਚ ਹੋਈ ਸੀ। ਇਸ ਲੜਾਈ ਦੇ ਵਿੱਚ ਲਾਲ ਸਿੰਘ ਅਤੇ ਤੇਜਾ ਸਿੰਘ ਨੇ ਅੰਗਰੇਜ਼ਾਂ ਦੇ ਨਾਲ ਪਹਿਲਾਂ ਬਣਾਈ ਪਲਾਨ ਦੇ ਮੁਤਾਬਕ ਸਿੱਖ ਫੌਜਾਂ ਨੂੰ ਪੂਰਾ ਅਸਲਾ ਨਾ ਦਿੱਤਾ। ਉਹਨਾਂ ਨੂੰ ਅੰਗਰੇਜ਼ਾਂ ਦੇ ਨਾਜ਼ੁਕ ਅਤੇ ਅਹਿਮ ਟਿਕਾਣਿਆਂ ਤੇ ਹਮਲਾ ਕਰਨ ਨਾ ਦਿੱਤਾ। ਜਿਸ ਪਾਸੇ ਸਿੱਖ ਫੌਜਾਂ ਦੀ ਤਾਕਤ ਵਧੇਰੇ ਵੇਖੀ, ਉੱਥੋਂ ਹੀ ਹਮਲਾ ਰੁਕਵਾ ਦਿੱਤਾ ਗਿਆ ਤਾਂ ਜੋ ਅੰਗਰੇਜ਼ ਫੌਜਾਂ ਦੀ ਮਦਦ ਕੀਤੀ ਜਾ ਸਕੇ। ਇਸ ਤੋਂ ਮਗਰੋਂ ਲਾਲ ਸਿੰਘ ਆਪਣੇ ਸਾਥੀਆਂ ਦੇ ਨਾਲ ਛੇ ਸੱਤ ਹਜ਼ਾਰ ਸਿੱਖ ਫੌਜਾਂ ਨੂੰ ਇਕੱਲਿਆਂ ਮੈਦਾਨ ਦੇ ਵਿੱਚ ਛੱਡ ਕੇ ਮੈਦਾਨ ਦੇ ਵਿੱਚੋਂ ਭੱਜ ਟੁਰਿਆ, ਪਰ ਆਗੂਹੀਣ ਸਿੱਖ ਫੌਜਾਂ ਮੈਦਾਨ ਦੇ ਵਿੱਚ ਡਟੀਆਂ ਰਹੀਆਂ। ਇਹਨਾਂ ਦਾ ਨਿਸ਼ਾਨਾ ਕਮਾਂਡਰਹੀਣ ਸਿੱਖ ਫੌਜ ਨੂੰ ਮਰਵਾਉਣ ਦਾ ਸੀ। ਫੇਰੂ ਸ਼ਹਿਰ ਦੀ ਇਸ ਲੜਾਈ ਦੇ ਵਿੱਚ ਛੇ ਸੌ ਚੁਰਾਨਵੇਂ ਅੰਗਰੇਜ਼ ਮਾਰੇ ਗਏ ਅਤੇ ਸਤਾਰਾਂ ਸੌ ਇੱਕੀ ਜ਼ਖਮੀ ਹੋਏ। ਮਾਰੇ ਜਾਣ ਵਾਲਿਆਂ ਦੇ ਵਿੱਚੋਂ ਇੱਕ ਸੌ ਤਿੰਨ ਅਫਸਰ ਵੀ ਸਨ। ਇਹਨਾਂ ਦੇ ਵਿੱਚ ਉਹ ਮੇਜਰ ਬ੍ਰੌਡਫੁੱਟ ਵੀ ਸ਼ਾਮਲ ਸੀ, ਜਿਸ ਨੇ ਇਸ ਜੰਗ ਦੀ ਪਹਿਲੀ ਗੋਲੀ ਚਲਾਈ ਸੀ। ਇਸ ਲੜਾਈ ਦੇ ਵਿੱਚ ਢਾਈ ਤੋਂ ਤਿੰਨ ਹਜ਼ਾਰ ਸਿੱਖ ਵੀ ਮਾਰੇ ਗਏ ਸਨ। ਇੱਕੀ ਦਸੰਬਰ ਉੱਨੀ ਸੌ ਇਕਿਆਸੀ ਦਿੱਲੀ ਦਾ ਸਿੱਖ ਆਗੂ ਜਥੇਦਾਰ ਸੰਤੋਖ ਸਿੰਘ ਇੰਦਰਾ ਦਾ ਪੱਕਾ ਵਫਾਦਾਰ ਸੀ ਅਤੇ ਦੋਵੇਂ ਇੱਕ ਦੂਜੇ ਦਾ ਪੂਰਾ ਸਾਥ ਦਿੰਦੇ ਸਨ। ਪਰ ਨੌਂ ਦਸੰਬਰ ਉੱਨੀ ਸੌ ਇਕਿਆਸੀ ਦੇ ਦਿਨ ਸੰਤੋਖ ਸਿੰਘ ਵੱਲੋਂ ਅਕਾਲ ਤਖਤ ਤੇ ਪੇਸ਼ ਹੋਣ ਤੇ ਇੰਦਰਾ ਗਾਂਧੀ ਉਸ ਦੇ ਨਾਲ ਨਾਰਾਜ਼ ਹੋ ਗਈ, ਕਿਉਂਕਿ ਉਸ ਦੇ ਰੋਕਣ ਦੇ ਬਾਵਜੂਦ ਉਹ ਅੰਮ੍ਰਿਤਸਰ ਚਲਾ ਗਿਆ ਸੀ।
ਇਸ ਤੋਂ ਮਗਰੋਂ ਦੋਹਾਂ ਨੇ ਇੱਕ ਦੂਜੇ ਦੇ ਨਾਲ ਬੋਲਚਾਲ ਵੀ ਬੰਦ ਕਰ ਦਿੱਤੀ। ਜਥੇਦਾਰ ਸੰਤੋਖ ਸਿੰਘ ਨੇ ਵੀ ਹੁਣ ਬਾਗੀ ਸੁਰ ਅਪਣਾ ਲਈ ਸੀ ਅਤੇ ਭਿੰਡਰਾਂਵਾਲੇ ਦੇ ਕੈਂਪ ਦੇ ਵਿੱਚ ਸ਼ਾਮਲ ਹੋਣ ਦਾ ਫੈਸਲਾ ਕਰ ਲਿਆ। ਵੀਹ ਸਤੰਬਰ ਉੱਨੀ ਸੌ ਇਕਿਆਸੀ ਦੇ ਦਿਨ ਜਦ ਮਹਿਤਾ ਚੌਂਕ ਦੇ ਵਿੱਚ ਪੁਲਿਸ ਬਾਬਾ ਜਰਨੈਲ ਸਿੰਘ ਨੂੰ ਗ੍ਰਿਫਤਾਰ ਕਰਕੇ ਕਾਰ ਦੇ ਵਿੱਚ ਬਿਠਾ ਕੇ ਲਿਜਾ ਰਹੀ ਸੀ ਤਾਂ ਜਥੇਦਾਰ ਸੰਤੋਖ ਸਿੰਘ ਦਿੱਲੀ ਨੇ ਇੱਕ ਡਰਾਮਾ ਕੀਤਾ। ਉਹ ਕਾਰ ਦੀ ਬੋਨਟ ਤੇ ਬੈਠ ਗਿਆ ਅਤੇ ਉਸਨੇ ਕਿਹਾ ਕਿ ਉਹ ਕਾਰ ਨੂੰ ਨਹੀਂ ਜਾਣ ਦੇਵੇਗਾ। ਕੁਝ ਚਿਰ ਮਗਰੋਂ ਭਿੰਡਰਾਂ ਵਾਲਿਆਂ ਦੇ ਕਹਿਣ ਤੇ ਉਹ ਬੋਨਟ ਤੋਂ ਉਤਰਿਆ ਤਾਂ ਹੀ ਪੁਲਿਸ ਦੀ ਗੱਡੀ ਅੱਗੇ ਜਾ ਸਕੀ। ਸੰਤੋਖ ਸਿੰਘ ਇੰਦਰਾ ਗਾਂਧੀ ਦਾ ਖਾਸਮ ਖਾਸ ਸੀ, ਪਰ ਕੁਝ ਚਿਰ ਤੋਂ ਦੋਹਾਂ ਦੇ ਵਿੱਚ ਫਰਕ ਆ ਗਏ ਸਨ। ਉਂਝ ਉਸ ਦਾ ਸੁਭਾਅ ਪਹਿਲਾਂ ਤੋਂ ਹੀ ਖਾੜਕੂ ਅਤੇ ਕੁਝ ਹੱਦ ਤੱਕ ਦਲੇਰਾਨਾ ਵੀ ਸੀ। ਜਦ ਇਹ ਖਬਰਾਂ ਇੰਦਰਾ ਗਾਂਧੀ ਤੱਕ ਪੁੱਜੀਆਂ ਤਾਂ ਉਸਨੇ ਸੰਤੋਖ ਸਿੰਘ ਨੂੰ ਮਰਵਾਉਣ ਦਾ ਫੈਸਲਾ ਕਰ ਲਿਆ। ਇੱਕੀ ਦਸੰਬਰ ਉੱਨੀ ਸੌ ਇਕਿਆਸੀ ਦੇ ਦਿਨ ਜਦੋਂ ਕਾਰ ਦੇ ਵਿੱਚ ਜਾ ਰਿਹਾ ਸੀ ਤਾਂ ਉਸ ਦੀ ਕਾਰ ਨੂੰ ਇੱਕ ਹੋਰ ਮੈਂਬਰ ਸੋਹਣ ਸਿੰਘ ਸੰਧੂ ਨੇ ਰੋਕਿਆ। ਪੁਲਿਸ ਦੇ ਮੁਤਾਬਕ ਇਸ ਮੌਕੇ ਤੇ ਦੋਹਾਂ ਦੇ ਵਿੱਚ ਝਗੜਾ ਹੋਇਆ ਅਤੇ ਦੋਵੇਂ ਇੱਕ ਦੂਜੇ ਦੀ ਗੋਲੀ ਦੇ ਨਾਲ ਮਰ ਗਏ। ਪਰ ਦਰਅਸਲ ਇਹ ਆਪਸੀ ਝਗੜੇ ਦਾ ਕਤਲ ਨਹੀਂ ਸੀ, ਕਿਉਂਕਿ ਸੰਧੂ ਦੇ ਜਿਸ ਰਿਵਾਲਵਰ ਦੇ ਨਾਲ ਗੋਲੀ ਚਲਾਈ ਗਈ ਸੀ ਉਹ ਰਿਵਾਲਵਰ ਗਾਇਬ ਹੋ ਗਿਆ ਸੀ। ਜਥੇਦਾਰ ਦੇ ਪੁੱਤਰ ਦਾ ਅੱਜ ਵੀ ਦੋਸ਼ ਹੈ ਕਿ ਇਹ ਕਤਲ ਖੁਫੀਆ ਏਜੰਸੀਆਂ ਨੇ ਕਰਵਾਇਆ ਸੀ। ਇੱਕੀ ਦਸੰਬਰ ਉੱਨੀ ਸੌ ਅਠਾਸੀ ਦੇ ਦਿਨ ਪੰਜਾਬ ਪੁਲਿਸ ਨੇ ਹਰਜਿੰਦਰ ਸਿੰਘ ਜਿੰਦਾ ਪੁੱਤਰ ਨਾਜਰ ਸਿੰਘ ਤਲਵੰਡੀ ਪਿੰਡਰਾਂ ਗੁਰਦਾਸਪੁਰ ਨੂੰ ਇੱਕ ਨਕਲੀ ਮੁਕਾਬਲੇ ਦੇ ਵਿੱਚ ਸ਼ਹੀਦ ਕੀਤਾ। ਇੱਕੀ ਦਸੰਬਰ ਉੱਨੀ ਸੌ ਨੱਬੇ ਦੇ ਦਿਨ ਪੰਜਾਬ ਪੁਲਿਸ ਨੇ ਮਨਜਿੰਦਰ ਸਿੰਘ ਲਾਲੀ ਵਾਸੀ ਪੱਖੋਕੇ ਅੰਮ੍ਰਿਤਸਰ ਨੂੰ ਇੱਕ ਨਕਲੀ ਮੁਕਾਬਲੇ ਦੇ ਵਿੱਚ ਸ਼ਹੀਦ ਕੀਤਾ। ਇੱਕੀ ਦਸੰਬਰ ਉੱਨੀ ਸੌ ਇਕਾਨਵੇਂ ਦੇ ਦਿਨ ਪੰਜਾਬ ਪੁਲਿਸ ਨੇ ਦਿਲਬਾਗ ਸਿੰਘ ਪੁੱਤਰ ਰਵੇਲ ਸਿੰਘ ਵਾਸੀ ਬਕਠਾਣਾ ਟੁੱਲੀਆਂ ਜ਼ਿਲ੍ਹਾ ਗੁਰਦਾਸਪੁਰ ਨੂੰ ਇੱਕ ਨਕਲੀ ਮੁਕਾਬਲੇ ਦੇ ਵਿੱਚ ਸ਼ਹੀਦ ਕੀਤਾ। ਇੱਕੀ ਦਸੰਬਰ ਉੱਨੀ ਸੌ ਬਾਨਵੇਂ ਦੇ ਦਿਨ ਜੋਗਿੰਦਰ ਸਿੰਘ ਭੁਪਿੰਦਰ ਸਿੰਘ ਪਿੰਡ ਸੁਰਜੀਤ ਸਿੰਘ ਅਤੇ ਚਾਰ ਹੋਰ ਸਿੱਖਾਂ ਨੂੰ ਪੁਲਿਸ ਨੇ ਨਕਲੀ ਮੁਕਾਬਲਿਆਂ ਦੇ ਵਿੱਚ ਸ਼ਹੀਦ ਕੀਤਾ। ਇਹ ਸੀ ਸਿੱਖ ਇਤਿਹਾਸ ਦੇ ਵਿੱਚ ਅੱਜ ਦਾ ਦਿਨ। ਤੁਸੀਂ ਸੁਣਦੇ ਰਹੋ Punjabi Radio U S A.